Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਪੰਜਾਬ ਵਿੱਚ ਚੱਲ ਰਹੇ ਨਸ਼ਿਆਂ ਦੇ ਸੇਵੇ ਦਰਿਆ ਚਿੱਟੇ ਨਾਲ ਹੋ ਰਹੀਆਂ ਮੌਤਾਂ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਅਜਿਹਾ ਹੀ ਮਾਮਲਾ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਅਧੀਨ ਪੈਂਦੇ ਪਿੰਡ ਤਲਵੰਡੀ ਰਾਮਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਅਠਾਰਾਂ ਸਾਲਾਂ ਨੌਜਵਾਨ ਅਜੇ ਮਸੀਹ ਦੀ ਚਿੱਟੇ ਦੀ ਓਵਰਡੋਜ਼ ਲੈਣ ਨਾਲ ਮੌਤ ਦੀ ਖਬਰ ਸਾਹਮਣੇ ਆਈ ਹੈ। ਉੱਥੇ ਹੀ ਪਿੰਡ ਵਾਲਿਆਂ ਨੇ ਦੋਸ਼ ਲਗਾਇਆ ਹੈ ਕਿ ਪਿੰਡ ਵਿੱਚ ਨਸ਼ਾ ਵਿਕ ਰਿਹਾ ਹੈ ਤੇ ਬਹੁਤ ਸਾਰੇ ਨੌਜਵਾਨ ਨਸ਼ੇ ਦੇ ਆਦੀ ਹੋ ਚੁੱਕੇ ਹਨ। ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਇਹ ਜੀ ਮਹਿਫਲਾਂ ਮੁਹਫਲਾਂ 'ਚ ਬਹਿੰਦਾ ਸੀ ਤੇ ਉਹ ਤਿੰਨ ਚਾਰ ਤਿੰਨਾਂ ਕੁ ਮਹੀਨੇ ਦੀ ਇਹ ਟੀਕਾ ਟਾਕਾ ਲਾਉਣ ਲੱਗ ਪਿਆ।
ਹਾਂਜੀ।
ਪਤਾ ਨਹੀਂ ਲੱਗਾ ਇਹਦੇ ਸਾਨੂੰ ਤੇ ਘਰ ਆਣ ਕੇ ਇੱਥੇ ਆ ਗਿਆ। ਬਾਹਰੋਂ ਡਿੱਗਦਾ ਤੇ ਆ ਗਿਆ ਘਰ, ਘਰ ਆਣ ਕੇ ਲੰਮੇ ਪੈ ਗਿਆ। ਕਾਰਵਾਈ ਕਰ ਗਏ ਸਾਰੀ। ਮੈਂ ਤਾਂ ਰਾਤੀ ਗਿਆ ਸੀ ਉਹਨਾਂ ਨੂੰ ਵੀ ਇੱਥੋਂ ਚਾਰ ਗੇੜੇ ਲਾਇਆ ਕਰੋ ਤੁਸੀਂ, ਇੱਕ ਗੇੜਾ ਲਾ ਕੇ ਦੌੜ ਜਾਂਦੇ ਜੀ।
ਹਾਂਜੀ। ਹੂੰ।
ਹਾਂਜੀ, ਚਾਰ ਪੰਜ ਗੇੜੇ ਲਾਇਆ ਕਰੋ, ਦੂਜੇ ਤੇ ਵੱਜ ਜਾਣ।
ਪੀਣ ਵਾਲਿਆਂ ਨੂੰ ਫੜੀ ਜਾਂਦੇ ਆ, ਉੱਥੇ ਹਜ਼ਾਰ ਰੁਪਇਆ ਲੈ ਕੇ ਉੱਥੇ ਛੱਡ ਦਿੰਦੇ ਆ।
ਆਹੋ।
ਪੀਣ ਵਾਲੇ ਜਿਹੜੇ ਵੇਚਣ ਵਾਲੇ ਉਹ ਫੇਰ ਕੰਧਾਂ ਨਾਲ ਲੱਗੇ ਹੁੰਦੇ ਆ, ਉਹਨਾਂ ਨੂੰ ਕੋਈ ਫੜਦਾ ਨਹੀਂ ਹੈ ਜੀ।
ਉੱਥੇ ਛੱਡ ਦਿੰਦੇ ਨੇ। ਆਹ।
ਸਾਡੇ ਪਿੰਡ ਦੇ ਚੌਦਾਂ ਪੰਦਰਾਂ
ਸੇਮ ਸੀ ਜੀ, ਚਾਰ ਸਾਲ ਉਮਰ, ਅਠਾਰਾਂ ਸਾਲ ਉਮਰ ਹੈ ਸਾਰੀ।
ਹਾਂਜੀ। ਹਾਂਜੀ।
ਨਿੱਕੇ ਨਿੱਕੇ ਬੱਚੇ ਸਾਡੇ ਪਿੰਡ ਤੇ ਟੀਕੇ ਲਾਉਣ ਦੇ, ਪੁਲਿਸ ਕੋਈ ਕਾਰਵਾਈ ਨਹੀਂ ਕਰਦੀ।
ਹੂੰ।
ਇੱਕ ਦਿਨ ਆਉਂਦੀ ਹੈ, ਦਸ ਦਿਨ ਫੇਰ ਨਹੀਂ ਆਉਂਦੀ।
ਹੂੰ ਹੂੰ।
ਇੱਥੋਂ ਕੀ ਬੰਦਾ ਕੀ ਕਰੇ? ਜੇ ਉੱਥੇ ਕਿ ਪਲਾਟ ਵੰਡੇ ਤੇ ਪਲਾਟਾਂ ਦੇ ਮਗਰ ਚੱਲ ਜਾਂਦੇ ਆ ਕਿ ਕਦੀ ਕਦੀ ਮੂਸਲਾਂ ਦੇ ਓਲੇ ਉਗਦੇ ਆ, ਕਦੀ ਕਿਤੇ ਓਲੇ ਹੋ ਕੇ ਟੀਕੇ ਲਾਉਂਦੇ ਆ। ਹਾਲੇ ਥੋੜਾ ਦਿਨ ਹੋਇਆ, ਪਹਿਲਾਂ ਇੱਕ ਦੀ ਦਰਦ ਹੋਈ ਆ, ਹੁਣੇ ਦੂਜੇ ਦੀ ਹੋ ਗਈ ਹੈ। ਕੀ ਬੰਦਾ ਮੰਗ ਕੀ ਕਰਦਾ ਵੀ ਜਿਹੜਾ ਦੂਜੀ ਪੀੜ੍ਹੀ ਉਹ ਬਚਾਈ ਜਾਵੇ, ਹੱਥ ਜੋੜ ਕੇ ਇਹੋ ਬੇਨਤੀ ਹੈ।
ਤੁਹਾਡੇ ਭਰਾ ਦੀ ਫਿਰ ਡੈਥ।
ਤੇ ਜਿਹੜੇ ਹੁਣ ਮੇਰੇ ਚਾਚੇ ਤਾਏ ਰਹਿ ਗਏ, ਇਹ ਵੀ ਨਾ ਕਿਤੇ ਇਹਨਾਂ ਦੇ ਕੰਮਾਂ 'ਚ ਲੱਗ ਜਾਣ।
ਤਲਵੰਡੀ। ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਸਾਰੇ ਪੰਜਾਬ ਵਿੱਚ ਬਹੁਤ ਬੁਰਾ ਹਾਲ ਹੈ, ਇਸੇ ਤਰ੍ਹਾਂ ਸਾਡੇ ਪਿੰਡ ਦਾ ਵੀ ਬੁਰਾ ਹਾਲ ਆ। ਤੇ ਪ੍ਰਸ਼ਾਸਨ ਨੂੰ ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਲੋਕਾਂ ਦੇ ਮੁੰਡੇ ਬਚਾਓ, ਤੁਸੀਂ ਨੌਕਰੀਆਂ ਕਰਦੇ ਜੇ, ਤੁਸੀਂ ਫੇਰੇ ਤੇਰੇ ਮਾਰਿਆ ਕਰੋ। ਰਾਤੀ ਪ੍ਰਸ਼ਾਸਨ ਵਾਲੇ ਇੱਥੇ ਆਏ ਨੇ, ਪੁਲਿਸ ਵਾਲੇ ਆਏ ਨੇ, ਉਹ ਕੋਈ ਕਾਰਵਾਈ ਨਹੀਂ ਕਰਕੇ ਗਏ। ਪੰਚਾਇਤ ਚਾਹੁੰਦੀ ਸੀ ਕੋਈ ਕਾਰਵਾਈ ਕਰਨ, ਪਰ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਬਿਨਾਂ ਕਾਰਵਾਈ ਕਰਨ ਤੋਂ ਚਲੇ ਗਏ ਨੇ। ਤੇ ਆਪਾਂ ਨੌਜਵਾਨਾਂ ਅੱਗੇ ਵੀ ਜਿਹੜੀ ਬੇਨਤੀ ਕਰਨੀ ਆ ਵੀ ਜਿਹੜੇ ਸਾਡੇ ਪਿੰਡ ਦੇ ਇਹ ਕੰਮ ਕਰਦੇ ਨੇ ਉਹ ਬਾਜ਼ ਆ ਜਾਣ। ਜੇ ਆਪਾਂ ਇਕੱਲੇ ਇਕੱਲੇ ਦਾ ਨਾਂ ਲਿਖਾਵਾਂਗੇ ਜਾ ਕੇ, ਤੇ ਜੇ ਇਹ ਇਹ ਕੰਮ ਕਰਨੋਂ ਨਾ ਹਟੇ। ਪ੍ਰਸ਼ਾਸਨ ਅੱਗੇ ਸਾਡੀ ਇਹ ਬੇਨਤੀ ਆ ਕਿ ਇਹਨਾਂ ਲੋਕਾਂ, ਭਗਵੰਤ ਮਾਨ ਅੱਗੇ ਵੀ ਮੈਂ ਇੱਕ ਬੇਨਤੀ ਕਰੂੰਗਾ ਕਿ ਭਗਵੰਤ ਮਾਨ ਜੀ, ਲੋਕਾਂ ਦੇ ਮੁੰਡੇ ਬਚਾ ਲਓ। ਤੁਸੀਂ ਜਿਹੜਾ ਸੀ ਇਹ ਵਾਅਦਾ ਕੀਤਾ ਸੀ ਆਪਾਂ ਨਸ਼ਾ ਬ- ਬੰਦ ਕਰਾਂਗੇ, ਪਰ ਨਸ਼ਾ ਪਿੰਡਾਂ ਦੇ ਵਿੱਚ ਆਣ ਕੇ ਝਾਤੀ ਮਾਰੋ ਕਿੰਨਾ ਵੱਧ ਗਿਆ ਵਾ।